ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਦਿਨ ਦੀ ਸ਼ੁਰੂਆਤ ਕਰਦੇ ਹਾਂ। ਸਵੇਰ ਦੇ 4 ਵੱਜ ਕੇ 10 ਮਿੰਟ ਹੋ ਗਏ। 2 ਵਜੇ ਅੱਖ ਖੁੱਲ੍ਹ ਗਈ ਤੀ ਯਾਰ ਅੱਜ। ਹੁਣ ਚਾਹ ਬਣਾ ਰਹੇ ਹਾਂ, ਚਾਹ ਪੀ ਕੇ ਫਿਰ ਨਹਾਉਣੇ ਆਪਾਂ, ਨਹਾ ਕੇ ਪਾਠ ਕਰਦੇ ਹਾਂ, ਫਿਰ ਗੁਰਦੁਆਰਾ ਸਾਹਿਬ ਜਾਵਾਂਗੇ ਪਿੰਡ। ਤੇ ਚਾਹ ਧਰਤੀ ਆਪਾਂ ਤੇ ਚਾਹ 'ਚ ਪੱਤੀ ਪਾਤੀ ਆਪਾਂ, ਆਹ ਸ਼ੱਕਰ ਮਿੱਠਾ ਵੀ ਪਾਵਾਂਗੇ। ਤਿੰਮੀ ਆਰਾਮ ਨਾਲ ਲਿਪਟੀ ਪਈ ਆ। 7:40 ਹੋ ਗਏ, ਹੁਣ ਮੈਂ ਪੱਗ ਬੰਨ੍ਹ ਕੇ ਚੱਲਦਾ ਗੁਰਦੁਆਰਾ ਸਾਹਿਬ। ਹਾਂਜੀ ਦੋਸਤੋ, ਹੁਣ ਤਿਆਰ ਤਾਂ ਹੋ ਗਿਆ ਮੈਂ, ਨਹਾ ਲਿਆ ਸੀ ਸਵੇਰੇ, ਪਾਠ ਵੀ ਕਰ ਲਿਆ ਸੀ। ਹੁਣ ਦਸਤਾਰ ਬੰਨ੍ਹ ਕੇ ਚੱਲਦੇ ਆਂ ਪਿੰਡ ਗੁਰਦੁਆਰਾ ਸਾਹਿਬ। ਤੇ 12, 1:30 ਕੁ ਵਜੇ ਦੇਖੂੰਗਾ ਪਟਿਆਲੇ ਦਾ, ਜੇ ਮਤਲਬ ਟਾਈਮ ਲੱਗਿਆ ਤਾਂ। ਹੋਰ ਦੱਸੋ, ਠੀਕ ਹੋ ਤੁਸੀਂ? ਜੁੜੇ ਰਹੋ, ਲਵ you. ਹਾਂਜੀ ਦੋਸਤੋ, ਹੁਣ ਚੱਲਦੇ ਆਂ ਆਪਾਂ ਪਿੰਡ ਗੁਰਦੁਆਰਾ ਸਾਹਿਬ, ਮੱਥਾ ਟੇਕਦੇ ਆਂ। ਤੇ ਤੁਹਾਨੂੰ ਸਾਰਿਆਂ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ, ਵਧਾਈਆਂ ਹੋਣ। ਤੇ ਗੁਰਦੁਆਰਾ ਸਾਹਿਬ ਤੁਸੀਂ ਵੀ ਜ਼ਰੂਰ ਅੱਜ ਮੱਥਾ ਟੇਕ ਕੇ ਆਇਓ। ਉਹ ਤਾਂ ਨਹੀਂ ਆਉਂਦੀ ਮੰਮੀ? ਚੱਲੀ ਤਾਂ ਨਹੀਂ? ਬੰਦ ਕਰ ਦੇ ਜੀ। ਇਹਦੀਆਂ ਬ੍ਰੇਕਾਂ ਬਰੂਕਾਂ ਪਵਾਤੀਆਂ, ਸੈੱਟ ਕਰਾਤੀ। ਹੁਣ ਚੱਲਦੇ ਆਂ ਜੀ ਆਪਾਂ ਗੁਰਦੁਆਰਾ ਸਾਹਿਬ, ਮੱਥਾ ਟੇਕਦੇ ਆਂ ਤੇ ਪਟਿਆਲੇ ਜਾਵਾਂਗੇ 12 ਕੁ ਵਜੇ। 12 ਕੁ ਵਜੇ ਤੁਰੂੰਗਾ, ਉਹੀ ਪਟਿਆਲੇ 1 ਕੁ ਵਜੇ ਤੱਕ ਪਹੁੰਚ ਜੂੰਗਾ। ਤੇ ਅੱਜ ਸੂਰਜ ਦੇਵਤਾ ਨੇ ਧੁੱਪ ਵੀ ਕੱਢ ਦੇਣੀ ਆ ਤੇ ਅੱਜ YPS 1 ਘੰਟਾ ਧੁੱਪ ਸੇਕਾਂਗੇ ਤੇ ਉਸ ਤੋਂ ਬਾਅਦ 22 ਨੰਬਰ ਖੜਾਂਗੇ 3:30 ਤੋਂ ਲੈ ਕੇ 4:30 ਵਜੇ ਤੱਕ। ਮਿਲਾਂਗੇ ਤੁਹਾਨੂੰ ਸਾਰਿਆਂ ਨੂੰ ਅੱਜ। ਐਸੀ ਬਾਤ ਨਹੀਂ ਹੈ ਮੇਰੇ ਜਿਗਰ ਕੇ ਟੋਟਿਓ, ਲਵ you ਆ, ਜੁੜੇ ਰਹੋ। ਅੱਜ ਦਾ ਬੇਮਿਸਾਲ ਤੁਹਾਨੂੰ ਵਲੌਗ ਮਿਲੂਗਾ ਦੇਖਣ ਨੂੰ। ਓਕੇ ਜੀ। ਆ ਦੇਖ ਲਓ, ਅੱਜ ਧੁੱਪ ਨਿਕਲ ਆਈ, ਸਾਡੇ ਵਾਲੇ ਬੰਦੇ ਧੂਣੀ ਸੇਕ ਰਹੇ ਨੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਿਨਾਮ, ਕਿਰਪਾ ਕਰਿਓ ਬਾਬਾ ਜੀ, ਗੁਰੂ ਗੋਬਿੰਦ ਸਿੰਘ ਜੀ ਸਾਰਿਆਂ ਉੱਪਰ ਕਿਰਪਾ ਕਰਿਓ। ਤੇ ਆ ਗਏ ਤੀ ਜੀ ਆਪਾਂ ਗੁਰਦੁਆਰਾ ਸਾਹਿਬ ਮੱਥਾ। ਹਾਂਜੀ, ਤੁਹਾਨੂੰ ਸਾਰਿਆਂ ਨੂੰ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਮੱਥਾ ਟੇਕ ਲਿਆ ਜੀ ਆਪਾਂ, ਹੁਣ ਬਾਹਰ ਦੇਖਦੇ ਹਾਂ, ਸਬਜ਼ੀ ਸੁਬਜ਼ੀ ਬਣ ਰਹੀ ਆ, ਲੰਗਰ ਤਿਆਰ ਹੋ ਰਿਹਾ ਹੈ ਸੰਗਤਾਂ ਲਈ, ਗੁਰੂ ਕਾ ਲੰਗਰ ਤਿਆਰ ਹੋ ਰਿਹਾ ਹੈ। ਹੁਣ ਦੇਖਦੇ ਹਾਂ ਜਾ ਕੇ ਕਿ ਕੀ ਬਣ ਰਿਹਾ ਹੈ। ਹਾਂਜੀ, ਇੱਧਰ ਲੰਗਰ ਤਿਆਰ ਹੋ ਰਿਹਾ ਹੈ। ਹਾਂਜੀ, ਪਨੀਰ ਕੱਟ ਰਹੇ ਆ। ਹਾਂਜੀ, ਤਿਆਰੀ ਚੱਲ ਰਹੀ ਆ ਲੰਗਰ ਦੀ। ਤੇ ਸਾਡੇ ਤਾਂ ਜੀ ਬਹੁਤ ਸਾਲ ਹੋ ਗਏ ਜੀ, 5 ਤਰੀਕ ਨੂੰ ਹੀ, ਸਾਡੇ ਤਾਂ ਸ਼ੁਰੂ ਤੋਂ ਹੀ 5 ਤਰੀਕ ਨੂੰ ਹੀ ਮਨਾਉਂਦੇ ਹੁੰਦੇ ਨੇ ਜੀ। ਬਾਕੀ ਤਰੀਕਾਂ ਦਾ ਫਰਕ ਪਈ ਜਾਂਦਾ ਹੈ, ਸਾਡੇ ਤਾਂ ਪੁਰਾਣੀ ਜੋ ਚੱਲਦੀ ਆ ਰਹੀ ਆ, ਉਹਦੇ ਹਿਸਾਬ ਨਾਲ ਹੀ ਕਰਦੇ ਆ ਜੀ। ਤੇ ਉੱਧਰ ਤਿਆਰੀ ਚੱਲ ਰਹੀ ਆ ਲੰਗਰ ਦੀ, ਤੇ ਅਸੀਂ ਇੱਧਰ ਆ ਗਏ। ਇੱਧਰ ਬੀਬੀਆਂ ਭੈਣਾਂ ਰੋਟੀਆਂ ਪਕਾ ਰਹੀਆਂ ਸੀ ਧਰਮਸ਼ਾਲਾ 'ਚ। ਵਾਹਿਗੁਰੂ।
ਹਾਂ ਜੀ, ਤਿਆਰ ਹੋ ਰਹੀ ਆ ਸਬਜ਼ੀ ਤੇ ਪਨੀਰ ਦੀ ਸਬਜ਼ੀ ਆ ਜੀ, ਤੇ ਉਧਰ ਜਲੇਬੀਆਂ ਨਿਕਲਣਗੀਆਂ। ਹੋਰ ਦੱਸੋ ਗੱਲਬਾਤ, ਠੀਕ ਹੋ? ਆ ਜਾਓ ਜੀ, ਚਾਹ ਪਿਲਾ ਦਈਏ ਤੇ ਮੇਥੇ ਨਾਲ ਰੋਟੀ ਖਿਲਾ ਦਈਏ। ਆ ਦੇਖੋ, ਟਿੰਮੀ ਵੀ ਵਿੱਚੇ ਵੱਜਦੀ ਫਿਰਦੀ ਆ। ਹਾਂ ਟਿੰਮੀ, ਤੂੰ ਵੀ ਖਾਣੀ ਆ? ਪਾਉਣੇ ਆ ਤੈਨੂੰ ਵੀ, ਖੜ ਜਾ। ਹਾਂਜੀ, ਆ ਜਾਓ ਦੋਸਤੋ, ਖਾਣਾ ਖਿਲਾ ਦਈਏ। ਤੇ ਪਟਿਆਲੇ ਮੈਂ 1-1:30 ਵਜੇ ਆਊਂਗਾ, ਜਦ ਆਪਣੇ ਪਿੰਡ ਲੰਗਰ ਦਾ ਕੰਮ ਸਮਾਪਤ ਹੋ ਗਿਆ, ਉਦੋਂ ਆਊਂਗਾ ਜੀ। ਹੋਰ ਦੱਸੋ ਗੱਲਬਾਤ। ਤੇ ਇੱਕ ਗੱਲ ਹੋਰ, ਜਵਾਕ ਪਿਆਰ ਕਰਦੇ ਨੇ ਚਾਚੇ ਨੂੰ ਆਪਦੇ ਨੂੰ, ਸਾਰੇ ਉਹ ਕਰਦੇ ਹੋ ਤੁਸੀਂ। ਜਿਹੜੇ ਜਵਾਕ ਪੈਰੀਂ ਹੱਥ ਵਿਚਾਰੇ ਲਾ ਦਿੰਦੇ ਨੇ ਆ ਕੇ, ਉਹਨਾਂ ਨੂੰ ਮੈਂ ਕਹਿਣਾ ਹੁੰਦਾ ਕਿ ਮਾਂ-ਬਾਪ ਦੇ ਪੈਰੀਂ ਹੱਥ ਲਾਇਆ ਕਰੋ, ਉਹਨਾਂ ਨੂੰ ਟੀਚਰਾਂ ਨਾ ਕਰਿਆ ਕਰੋ ਜਵਾਕਾਂ ਨੂੰ। ਉਹਨਾਂ ਦੇ ਮਾਂ-ਬਾਪ ਨੇ ਉਹਨਾਂ ਨੂੰ ਵਧੀਆ ਪਰਵਰਿਸ਼ ਦਿੱਤੀ ਵੀ ਆ ਕਿ ਜਿਹੜੇ ਆ ਕੇ ਉਹ ਗੋਡੀਂ ਹੱਥ ਲਾਉਂਦੇ ਨੇ, ਠੀਕ ਆ? ਤੇ ਲਵ you ਆ ਮੇਰੇ ਜਿਗਰ ਦੇ ਟੋਟਿਆਂ ਨੂੰ, ਵਿੱਚੇ ਭਤੀਜਿਆਂ ਨੂੰ, ਵਿੱਚੇ ਭਤੀਜੀਆਂ ਨੂੰ, ਵਿੱਚੇ ਬਜ਼ੁਰਗਾਂ ਨੂੰ, ਵਿੱਚੇ ਛੋਟਿਆਂ ਨੂੰ, ਵਿੱਚੇ ਵੱਡਿਆਂ ਨੂੰ। ਤੇ ਮਿਲਦੇ ਆ ਤੁਹਾਨੂੰ ਅੱਜ ਪਟਿਆਲੇ, ਜੁੜੇ ਰਹੋ, ਵਲੌਗ ਬਣਾਵਾਂਗੇ ਅੱਜ ਪ੍ਰੋਪਰ। ਓਕੇ। ਹਾਂਜੀ, ਆ ਭਤੀਜ ਆ ਗਿਆ। ਹੋਰ ਦੱਸ, ਠੀਕ ਠਾਕ ਆ?
ਵਧੀਆ ਜੀ।
ਵਧੀਆ ਜੀ।
ਸਕੂਲ ਬੋਲਦੇ ਤੇਰਾ?
ਅਕਾਲ ਅਕੈਡਮੀ ਆ ਜੀ।
ਪੰਚਕੂਲੇ ਕੋਲ?
ਹਾਂ ਜੀ।
ਠੀਕ ਆ, ਠੀਕ ਆ। ਕਿੰਨੇ ਕੁ ਬੱਚੇ ਨੇ ਉੱਥੇ?
ਐ ਜੀ, 1000-1200।
ਕੋਈ ਨਾ, ਦੇਖੂੰਗਾ ਮੈਂ ਯਾਰ ਗਾਹਾਂ ਫਰਵਰੀ ਦੇ ਸਟਾਰਟਿੰਗ 'ਚ ਗੇੜਾ ਕੱਢ ਕੇ ਜਾਊਂਗਾ ਮੈਂ ਯਾਰ ਇੱਕ। ਹੋਰ ਦੱਸ, ਮੇਰੇ ਲਾਇਕ ਸੇਵਾ ਪੁੱਤ ਕੋਈ?
ਕੋਈ ਨਹੀਂ ਬਸ।
ਤੇ ਖਾਣਾ ਪੀਣਾ ਕੋਈ ਦੱਸੋ ਯਾਰ।
ਬਸ ਜੀ।
ਹੈਂ?
ਧੰਨਵਾਦ।
ਉਈਓ ਨਾ ਕਹਿ ਦੀਂ।
ਨਾ ਨਾ ਜੀ।
ਤੇ ਕਿੰਨੇ ਦਿਨ ਵਾਸਤੇ ਆਏ ਆ?
ਬਸ ਜਾਊ ਅੱਜ।
ਅੱਜ ਹੀ ਜਾ ਰਹੇ।
ਅੱਛਾ, ਕਿੱਦਣ ਆਇਆ ਸੀ?
ਪਰਸੋਂ ਆਇਆ ਜੀ।
ਠੀਕ ਆ, ਠੀਕ ਆ। ਆ ਭਤੀਜਾ ਆਪਣਾ ਹਰਿਆਣੇ ਤੋਂ ਆਇਆ ਪਿਆ, ਆਪਣੇ ਨਾਲ ਦੇ ਪਿੰਡ ਤੋਂ ਹੀ ਆ, ਆਨੰਦਪੁਰ ਕੇਛੋ ਤੋਂ। ਹੋਰ ਪੜ੍ਹਾਈ ਵਧੀਆ ਚੱਲਦੀ ਆ?
ਹਾਂ ਜੀ, ਹਾਂ।
ਤੇ ਕਲਾਸ ਕਿਹੜੀ ਆ?
11ਵੀਂ ਆ ਜੀ।
ਠੀਕ ਆ, ਠੀਕ ਆ। ਹਾਂਜੀ, ਖੇਤਾਂ 'ਚ ਆਇਆ ਸੀ ਗੇੜਾ ਜਿਹਾ ਮਾਰਨ, ਮੈਂ ਕਿਹਾ ਕਣਕ ਦੇਖ ਕੇ ਆਈਏ ਜਾ ਕੇ ਕਿ ਰਿਓ ਪਾਈਏ ਕਿ ਨਾ ਪਾਈਏ ਹੋਰ। ਤੇ ਇੱਕ ਬੇਰੀ ਦੇਖਣ ਆਇਆ ਸੀ। ਮੇਰੀ ਸਲਾਹ ਨਾ ਭਤੀਜ ਐਤਕੀਂ ਬੇਰੀ ਦੇ ਉੱਪਰ ਜਾਲ ਜਿਹਾ ਪਾ ਦਈਏ, ਜਿਹੜੀ ਮੱਛਰਦਾਨੀ ਹੁੰਦੀ ਆ। ਗਾਹਾਂ ਨੂੰ ਛਾਂਗਾਂਗੇ ਇਹਨੂੰ। ਐਤਕੀਂ ਵਧੀਆ ਫਰੂਟ ਆਇਆ ਵਿਆ ਏ ਤੇ ਖਿਲਾਵਾਂਗੇ ਭਤੀਜ ਭਤੀਜੇ ਨੂੰ ਐਤਕੀਂ ਬੇਰ। ਗੱਡੀ ਦੇ ਵਿੱਚ ਲਿਫਾਫਾ ਭਰ ਕੇ ਲੈ ਜਾਇਆ ਕਰਨਾ, ਇੱਕ ਇੱਕ ਦੋ ਦੋ ਦੇ ਦਿਆ ਕਰਨੇ ਨੇ। ਹੋਰ ਦੱਸੋ, ਠੀਕ ਹੋ? ਵਾਹਿਗੁਰੂ ਜੀ। ਹੁਣ ਸਲਾਹ ਤਾਂ ਐਂ ਕਰਦਾ ਮਿੱਤਰ ਪਿਆਰਿਓ ਕਿ ਕਣਕ ਦੇ ਉੱਪਰ ਇੱਕ ਤਾਕਤ ਵਾਲੀ ਸਪਰੇਅ ਕਰਾ ਦਿੰਦੇ ਆ। ਰਿਓ ਦੇ ਤਾਂ ਇਹਦੇ ਵਿੱਚ ਤਿੰਨ ਤਿੰਨ ਥੈਲੇ ਤਕਰੀਬਨ ਪੈ ਗਏ ਸਾਰੀ 'ਚ। ਹਾਂਜੀ, ਰਿਓ ਪਾਉਣਾ ਸੀ ਕਣਕ 'ਚ। ਚੱਲੇ ਨੇ ਹੁਣ ਲੈ ਕੇ ਰਿਓ, ਪਾਉਣਗੇ ਕਣਕ 'ਚ। ਤੇ ਟੌਮੀ ਬਾਹਰ ਬੰਨ੍ਹਿਆ ਅੱਜ ਧੁੱਪ ਕਰਕੇ ਕਿ ਮਸਾਂ ਤਾਂ ਧੁੱਪ ਨਿਕਲੀ ਆ। ਟੌਮ ਪੁੱਤ, ਓ ਮੇਰੇ ਲਾਡੂ।
ਹਾਂਜੀ, ਗੱਡੀ ਸਟਾਰਟ ਆ ਆਪਣੀ। ਗੁਰਦੁਆਰਾ ਸਾਹਿਬ 10 ਮਿੰਟ ਖੜ੍ਹ ਕੇ ਫਿਰ ਚੱਲਦੇ ਆਂ ਪਟਿਆਲੇ। ਹਾਂਜੀ, ਗੁਰਦੁਆਰਾ ਸਾਹਿਬ 'ਚ ਫਿਰ ਟਾਈਮ ਲੱਗ ਗਿਆ ਸੀ, ਉੱਥੇ ਮਾੜੀ ਮੋਟੀ ਸੇਵਾ ਕਰਾਉਣ ਲੱਗ ਗਏ ਸੀ ਯਾਰ। ਤੇ ਹੁਣ ਚਾਹ ਪੀਣ ਆ ਗਿਆ ਘਰੇ ਮੈਂ। ਚਾਹ ਪੀ ਕੇ ਬਸ ਹੁਣ ਤੁਰਨ ਲੱਗਿਆ ਪਟਿਆਲੇ ਨੂੰ। ਆ ਰਿਹਾ, ਪਹੁੰਚ ਜੂੰਗਾ 2-2:30 ਵਜੇ ਤੱਕ। ਤੇ ਆਹ ਚਾਹ ਪੀ ਰਿਹਾ, ਚਾਹ ਪੀ ਕੇ ਬਸ ਆ ਗਿਆ ਯਾਰ। ਆਹ ਹੁਣ ਆਇਆ ਕਾਰ ਲੈ ਕੇ। ਹਾਂਜੀ, ਖੇਤਾਂ 'ਚ ਨੂੰ ਆ ਗਿਆ ਸੀ ਮੈਂ। ਬਰਸੀਨ ਲੱਦ ਰਹੇ ਸੀ, ਚੱਲ ਗੇੜਾ ਕੱਢ ਕੇ ਆਉਣਾ, ਦੇਖ ਕੇ ਆਉਣਾ ਈ ਵਾਢਾ। ਹੋਰ ਦੱਸੋ, ਹਜੇ ਸਲਗਮ ਤਾਂ ਨਹੀਂ ਹੋਏ ਹੈਗੇ? ਸਲਗਮ ਮੈਂ ਕਹਿੰਦਾ ਲਾਏ ਤੀ ਇੱਕ ਵੱਟ ਤੇ ਯਾਰ। ਅੱਛਾ, ਠੀਕ ਆ, ਠੀਕ ਆ। ਬਸ ਵਾਢਾ ਵਾਢਾ ਬਰਾਬਰ ਕਰ ਲਈਂ ਦੇਖ ਕੇ, ਨਿਸ਼ਾਨੀ ਲਾ ਲਈਂ ਬਸ। ਹੋ ਠੀਕ ਹੋ ਯਾਰ? ਆਉਣਾ ਤੀ ਯਾਰ, ਹੁਣ 2 ਵੱਜ ਗਏ, 3 ਵਜੇ ਮੈਂ ਪਟਿਆਲੇ ਪਹੁੰਚਦਾ, ਫਿਰ 2 ਘੰਟੇ 'ਚ ਕਿਹਨੂੰ ਮਿਲਦਾ, ਕਿਹਨੂੰ ਨਾ ਮਿਲਦਾ। ਉਹਦੇ ਕਰਕੇ ਫਿਰ ਮੈਂ ਕੈਂਸਲ ਹੀ ਕਰਤਾ ਅੱਜ। ਹੁਣ ਕੱਲ੍ਹ ਨੂੰ ਸਾਝਰੇ ਆਊਂਗਾ, ਕੱਲ੍ਹ ਨੂੰ ਮੈਂ 10, 10:30 ਵਜੇ ਪਟਿਆਲੇ ਪਹੁੰਚ ਜੂੰਗਾ। ਤੇ ਕੱਲ੍ਹ ਨੂੰ ਦੇਖਾਂਗੇ ਆਪਾਂ, ਖਾਲਸਾ ਕਾਲਜ ਵੀ ਗੇੜਾ ਕੱਢਾਂਗੇ ਤੇ ਪੰਜਾਬੀ ਯੂਨੀਵਰਸਿਟੀ ਵੀ ਜਾ ਆਵਾਂਗੇ। ਤੇ ਗੱਡੀ ਲੋਡ ਹੈ, ਪੂਰੀ ਲੋਡ ਹੈ LP ਗੱਡੀ। ਪਰ ਚੱਲਦੇ ਆ ਹੁਣ ਆਪਾਂ ਘਰ ਨੂੰ। ਹੋਰ ਫਿਰ ਰਹੀ ਆ, ਉਹ ਟੌਮੀ ਬੈਠਾ ਏ, ਇਹਨਾਂ ਨੂੰ ਵੀ ਐਂ ਆ ਕਿ ਅਸੀਂ ਖੋਆ ਕਰ ਖਾ ਲਈਏ। ਸਤਿ ਸ੍ਰੀ ਅਕਾਲ ਜੀ ਜਿਗਰ ਦੇ ਟੋਟਿਓ, ਗਜਰੇਲਾ ਕੱਢ ਰਹੇ ਆ ਜੀ। ਹੋਰ ਦੱਸੋ ਗੱਲਬਾਤ, ਠੀਕ ਹੋ? ਆ ਜਾਓ, ਤੁਹਾਨੂੰ ਵੀ ਖਿਲਾ ਦਈਏ ਯਾਰ। ਤੇ ਇੱਕ ਗੱਲ ਹੋਰ ਹੈਗੀ ਆ ਕਿ ਜਿੰਨੇ ਵੀ ਤੁਸੀਂ ਯਾਰ ਆਪਦੇ ਚਾਚੇ ਨੂੰ ਪਿਆਰ ਕਰਦੇ ਹੋ ਨਾ ਸਾਰੇ, ਤੇ ਹੁਣ ਜਿਵੇਂ ਪਤੰਗ ਚੜਾਉਂਦੇ ਨੇ ਭਤੀਜ, ਚਲੋ ਅਸੀਂ ਵੀ ਚੜਾਉਂਦੇ ਹੁੰਦੇ ਸੀ। ਤੁਹਾਨੂੰ ਮੇਰੀ ਇੱਕੇ ਬੇਨਤੀ ਅਪੀਲ ਹੈਗੀ ਆ ਕਿ ਜਿਹੜੀ ਚਾਈਨਾ ਡੋਰ ਆ ਯਾਰ, ਜੇ ਚਾਚੇ ਨੂੰ ਪਿਆਰ ਕਰਦੇ ਹੋ, ਚਾਈਨਾ ਡੋਰ ਬਿਲਕੁਲ ਨਾ ਵਰਤਿਓ ਯਾਰ, ਠੀਕ ਆ ਨਾ? ਗਜਰੇਲਾ ਨਿਕਲ ਰਿਹਾ ਏ, ਕੋਈ ਗੱਲ ਨਹੀਂ। ਕੱਲ੍ਹ ਨੂੰ ਜਦ ਪਟਿਆਲੇ ਆਊਂਗਾ, ਗੱਡੀ ਦੇ ਵਿੱਚ ਡੱਬੇ 'ਚ ਪਾ ਕੇ ਲਿਆਊਂਗਾ, ਜੇ ਕਿਸੇ ਨੇ ਟੇਸਟ ਕਰਨਾ ਹੋਇਆ ਕਰਾ ਦੂੰਗਾ, ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈਗੀ। ਤੇ ਜਿਹੜੀਆਂ ਮੇਰੀਆਂ ਭਤੀਜੀਆਂ ਬਾਹਰ ਗਈਆਂ ਵੀਆਂ ਨੇ ਜਾਂ ਬਾਹਰ ਤੋਂ ਆਈਆਂ ਵੀਆਂ ਨੇ ਭਾਈ, ਤੁਹਾਡੇ ਲਈ ਚਾਚੇ ਵੱਲੋਂ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਨੇ, ਜਦੋਂ ਮਰਜ਼ੀ ਪਿੰਡ ਆ ਜਿਓ ਮੇਰੇ, ਇੱਥੇ ਖੋਆ ਮਾਰ ਕੇ ਲੈ ਜਿਓ। ਦਿਲ ਬਥੇਰਾ ਬੜਾ ਤੁਹਾਡੇ ਚਾਚੇ ਦਾ, ਐਡੀ ਕੋਈ ਚੱਕਰ ਨਹੀਂ ਹੈਗਾ, ਨਾਲੇ ਮਿਲ ਜਿਓ। ਹੋਰ ਦੱਸੋ ਗੱਲਬਾਤ।
ਉਹ ਬੰਦ ਕਰੀ ਇੱਕ ਮਿੰਟ। ਤੇ ਇੱਕ ਮੈਸ ਨੇ ਰੌਲਾ ਪਾਇਆ ਪਿਆ, ਐਂ ਕਿਵੇਂ ਕਰਨ ਲੱਗੀ ਵੀ ਆ, ਦੱਸ ਗੱਲ ਆ ਕੋਈ। ਤੇ ਇੱਕ ਗੱਲ ਹੋਰ ਯਾਰ, ਇੱਕ ਨਾ ਮੇਰੇ ਗੱਲ ਯਾਦ ਆ ਗਈ ਦੋਸਤੋ, ਤੁਹਾਡੇ ਨਾਲ ਚੱਲ ਮੈਂ ਸ਼ੇਅਰ ਕਰਦਾ ਏ। ਸਾਡਾ ਨਾ ਟੂਰ ਗਿਆ ਸੀਗਾ 10ਵੀਂ ਚ, 10ਵੀਂ ਚ ਗਿਆ ਸੀ ਹਾਂ। ਤੇ ਸਾਨੂੰ ਲੈ ਕੇ 8ਵੀਂ ਵਾਲੇ ਬੱਚੇ ਦੀ, 10ਵੀਂ ਵਾਲੇ ਬੱਚੇ ਦੀ, ਮੂਲਾਪੁਰ ਪੜ੍ਹਦਾ ਹੁੰਦਾ ਸੀ ਮੈਂ ਸਰਕਾਰੀ ਸਕੂਲ ਦੇ ਵਿੱਚ। ਸਾਡੀਆਂ ਟੀਚਰਾਂ ਹੁੰਦੀਆਂ ਸੀ, ਤੁਹਾਨੂੰ ਤਾਂ ਕਹਿਣਾ ਹੁੰਦਾ ਟੀਚਰਾਂ ਦੀ ਰਿਸਪੈਕਟ ਕਰਿਆ ਕਰੋ। ਅਸੀਂ ਯਾਰ ਇੰਨਾ ਅਣਜਾਣਪਣਾ ਲਾ ਲਓ, ਗਲਤੀ ਲਾ ਲਓ, ਹੁਣ ਪਛਤਾਉਂਦੇ ਆ ਉਹ ਚੀਜ਼ ਨੂੰ। ਚਲੋ ਗਲਤ ਤਾਂ ਕੁਛ ਵੀ ਨਹੀਂ ਕਰਿਆ ਹੈਗਾ, ਪਰ ਆਪਣੇ ਆਪ ਨੂੰ ਹੁਣ ਚੀਜ਼ਾਂ ਫੀਲ ਹੁੰਦੀਆਂ ਨੇ ਉਹ। ਭਾਈ ਮੈਡਮ ਸਾਡੇ ਸੀਗੇ ਉਹ ਪਟਿਆਲੇ ਤੋਂ, ਪੀਟੀ ਪੂਟੀ ਕਰਾਉਂਦੇ ਹੁੰਦੇ ਸੀ ਉਹ, ਪਰ ਸਾਨੂੰ ਨਹੀਂ, ਹੋਰ ਸੈਕਸ਼ਨ ਵਾਲਿਆਂ ਨੂੰ, ਸਾਡੀ ਬੀ ਸੈਕਸ਼ਨ ਹੁੰਦੀ ਸੀ। ਉਹ ਮੈਡਮ ਕਹਿੰਦੀ ਫਿਲਮ ਆਈ ਤੀ ਹਿੰਦੀ ਤਾਲ, ਬੱਸ 'ਚ ਗਾਣੇ ਵੱਜਣ, ਤਾਲ ਸੇ ਤਾਲ ਮਿਲਾਣਾ, ਤਾਲ ਸੇ ਤਾਲ ਮਿਲਾਣਾ। ਤੇ ਅਸੀਂ ਸ਼ਰਾਰਤੀ ਸੀਗੇ ਤਿੰਨ ਚਾਰ ਜਾਣੇ ਮਿੱਤਰ ਪਿਆਰੇ, ਇੱਕ ਮੇਰਾ ਮਿੱਤਰ ਜਠਵਾਲੀ ਤੋਂ ਹੁੰਦਾ ਸੀ ਮੁੰਡਾ। ਅਸੀਂ ਜਿਹੜੇ ਸਾਡਾ ਨਾਲ ਇੱਕ ਮਾਸਟਰ ਸੀਗਾ, ਚਲੋ ਆਪਾਂ ਨਾਂ ਨਹੀਂ ਲੈਂਦੇ, ਹਰੇਕ ਦੀ ਜ਼ਿੰਦਗੀ ਹੁੰਦੀ ਆ ਆਪਦੀ। ਤੇ ਉਹ ਮਾੜਾ ਮੋਟਾ ਛਿੱਟ ਛੁੱਟ ਲਾ ਲੈਂਦੇ ਹੁੰਦੇ ਸੀ। ਗੱਡੀ ਦੇ ਵਿੱਚ ਰੱਖੀ ਵੀ ਸੀ ਉਹਨਾਂ ਦੀ ਉਹ ਬੱਸ ਦੇ ਵਿੱਚ, ਜਿਹੜੀ ਆਪਣੀ ਡੀਜ਼ਲ ਵਾਲੀ ਨੀ ਕੈਨੀ ਹੁੰਦੀ 5 ਲੀਟਰ ਵਾਲੀ, ਉਹਦੇ ਵਿੱਚ ਦੇਸੀ ਉਹ ਸਮਾਨ ਸੀਗਾ। ਚੱਲ ਅਸੀਂ ਵੀ ਸ਼ਰਾਰਤੀ ਸੀਗੇ, ਮੇਰੇ ਨਾਲ ਦੇ ਕਹਿੰਦੇ ਚਮਕੀਲਾ ਗਾਣਾ ਲਵਾਉਣਾ ਏ। ਹੁਣ ਯਾਰ ਜਦ ਕਿਹੜਾ ਯਾਰ ਇੰਨੀ ਨੌਲੇਜ, ਇੰਨੀ ਅਕਲ ਨਹੀਂ ਹੁੰਦੀ ਸੀ, ਘੱਟ ਹੁੰਦੀ ਸੀ ਕਹਿਣ ਦਾ ਭਾਵ। ਚੱਲ ਅਸੀਂ ਰੌਲਾ ਰੂਲਾ ਪਾ ਕੇ ਪਾਉਂਦੇ ਹੋਏ ਨੇ ਚਮਕੀਲੇ ਦਾ ਗਾਣਾ ਲਵਾ ਲਿਆ। ਮੈਡਮ ਕਹਿੰਦੀ ਹਿੰਦੀ ਗਾਣੇ ਸੁਣਨੇ ਨੇ, ਮਤਲਬ ਸਾਡੀ ਮਾੜੀ ਮੋਟੀ ਬਹਿਸ ਬਸਈਆ ਹੋਇਆ। ਪਰ ਹੁਣ ਉਹ ਚੀਜ਼ ਪਛਤਾਈ ਦਾ ਯਾਰ ਕਿ ਟੀਚਰ ਨਾਲ ਕਦੇ ਵੀ ਬਹਿਸ ਨਹੀਂ ਕਰਨੀ ਚਾਹੀਦੀ ਹੈਗੀ ਤੇ ਕਹਿਣਾ ਮੰਨਣਾ ਚਾਹੀਦਾ ਏ ਟੀਚਰਾਂ ਦਾ। ਤੇ ਉਹ ਗੱਲ ਵਿੱਚੇ ਰਹਿ ਗਈ। ਜਿਹੜਾ ਮੇਰਾ ਨਾਲ ਦਾ ਦੋਸਤ ਸੀਗਾ, ਅਸੀਂ ਨੇ ਕੀ ਕਰਿਆ, ਇਹਨੂੰ ਨੈਗੇਟਿਵਿਟੀ 'ਚ ਨਾ ਲਿਓ ਕਿ ਤੁਹਾਨੂੰ ਗੱਲ ਦੱਸ ਰਿਹਾ ਮੈਂ। ਉਹਨੇ ਸਿਆਪੇ ਨੇ ਪਾਨ ਇਲਾਇਚੀ ਦਾ ਕੱਟੂ ਜਿਹਾ ਲੈ ਲਿਆ ਇੱਕ, ਪਾਨ ਇਲਾਇਚੀ ਮਿੱਠਾ ਮਿੱਠਾ ਸਿਸਟਮ ਜਿਹਾ ਆਉਂਦਾ ਹੁੰਦਾ ਸੀ। ਮਤਲਬ ਇਹੀ ਜਿਹੀਆਂ ਗੱਲਾਂ ਬਾਤਾਂ ਨੇ। ਕਦੇ ਜਦ ਵੀ ਹੁਣ ਕਦੇ ਪੋਡਕਾਸਟ ਹੋਇਆ, ਉਹਦੇ ਵਿੱਚ ਸਕੂਲ ਵਾਲੀਆਂ ਗੱਲਾਂ ਤੇ ਕਾਲਜ ਵਾਲੀਆਂ ਗੱਲਾਂ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹੋਰ ਦੱਸੋ ਗੱਲਬਾਤ, ਠੀਕ ਹੋ? ਤੇ ਜਿਹੜੀ ਮੈਂ ਭਤੀਜੇ ਉਹ ਤੁਹਾਨੂੰ ਗੱਲ ਕਹੀ ਆ ਚਾਈਨਾ ਡੋਰ ਵਾਲੀ, ਬਿਲਕੁਲ ਨਾ ਯਾਰ ਚਾਈਨਾ ਡੋਰ ਦਾ ਇਸਤੇਮਾਲ ਕਰਿਓ। ਪਤੰਗ ਚੜਾਉਣਾ ਏ ਚੜਾ ਲਿਓ, ਕੋਈ ਗੱਲ ਨਹੀਂ, ਪਰ ਡੋਰ ਦੂਈ ਲਿਓ, ਚਾਈਨਾ ਡੋਰ ਨਾ ਲਿਓ। ਉਹਦੇ ਨਾਲ ਦੇਖ ਲਓ ਕਿੰਨੀਆਂ ਖਬਰਾਂ ਆਉਂਦੀਆਂ ਨੇ, ਕਈਆਂ ਦੀ ਗਰਦਨਾਂ ਕੱਟੀਆਂ ਜਾਂਦੀਆਂ ਨੇ ਯਾਰ, ਠੀਕ ਆ ਨਾ, ਕੱਟ ਲੱਗ ਜਾਂਦਾ ਏ। ਆਹ ਗੱਲ ਆ। ਤੇ ਇੱਕ ਅਸੀਂ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਜਿਹੜਾ ਵੀ ਕਿਤੇ ਵੇਚਦਾ ਏ ਚਾਈਨਾ ਡੋਰ, ਉਹਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇ। ਹੋਰ ਦੱਸੋ ਗੱਲਬਾਤ, ਠੀਕ ਆ? ਅਜੇ ਤਾਂ ਇਹਨੂੰ ਲੱਗੂਗਾ ਮੇਰੇ ਹਿਸਾਬ ਨਾਲ ਅੱਧਾ ਘੰਟਾ ਨਿਕਲਣ ਨੂੰ। ਚਲੋ ਠੀਕ ਆ ਮਿੱਤਰੋ, ਓਕੇ। ਹਾਂਜੀ ਦੋਸਤੋ, 15 ਕੁ ਮਿੰਟ ਦੇ ਵਿੱਚ ਨਿਕਲ ਜੂਗਾ ਮੇਰੇ ਹਿਸਾਬ ਨਾਲ, ਨੇੜਿਓਂ ਲੱਗਿਆ ਪਿਆ ਕੰਮ।
ਹੋਰ ਦੱਸੋ ਯਾਰ, ਠੀਕ ਹੋ? ਲਵ you, ਆ ਜਾਓ, ਖਿਲਾ ਦਿੰਦੇ ਆ ਤੁਹਾਨੂੰ, ਐਡੀ ਕੀ ਗੱਲ ਆ ਯਾਰ। ਹਾਂਜੀ ਦੋਸਤੋ, ਗਜਰੇਲਾ ਆਪਣਾ ਬਣ ਕੇ ਰੈਡੀ ਹੋ ਗਿਆ। ਬਸ ਇਹਨੂੰ ਹੁਣ 2-4 ਕੁ ਮਿੰਟੇ ਸੇਕ ਲਵਾਵਾਂਗੇ। ਹੁਣ ਅੱਗ ਘੱਟ ਕਰਤੀ ਤੀ ਆਪਾਂ, ਮੱਠੀ ਮੱਠੀ। ਹੋਰ ਦੱਸੋ ਗੱਲਬਾਤ, ਠੀਕ ਹੋ? अब इसे मट्ठी मट्ठी आग पर थोड़ा सा हिलाएंगे। ਆਪ ਉਹ ਮੈਂ ਉਹਨਾਂ ਨੂੰ ਜਿਵੇਂ ਕਰਦੇ ਨਹੀਂ ਹੁੰਦੇ ਜਿਹੜੇ ਵਲੌਗ ਵਲੂਗ ਜਾਂ ਕਰਦੇ ਹੁੰਦੇ ਨੇ ਉਹ ਕੁਕਿੰਗ ਵਾਲੇ, ਐਸੇ ਕਰੇਂਗੇ ਵੈਸੇ ਕਰੇਂਗੇ, ਉਹਨਾਂ ਦੀ ਰੀਸ ਕਰ ਰਹੇ ਆ ਭਤੀਜੇ। ਬਾਕੀ ਪਿਆਰ ਆ ਯਾਰ ਤੁਹਾਨੂੰ ਬਹੁਤ ਸਾਰਾ ਚਾਚੇ ਵੱਲੋਂ। ਤੇ ਅੱਜ ਫਿਰ ਤਾਂ ਨਹੀਂ ਆਇਆ ਯਾਰ, ਸਮਾਂ ਥੋੜਾ ਸੀ। ਮੈਂ ਕਿਹਾ 2, 2:30, 3 ਵਜੇ ਤੋਂ ਜਾ ਕੇ ਮੈਂ ਕੀ ਕਰੂੰਗਾ ਪਟਿਆਲੇ। ਹਾਂ, ਕੱਲ੍ਹ ਨੂੰ ਪਟਿਆਲੇ ਆਵਾਂ ਮੈਂ, ਕੱਲ੍ਹ ਨੂੰ 10:30, 11 ਵਜੇ ਪਹੁੰਚ ਜਾਣਾ, ਫਿਰ 5 ਵਜੇ ਤੱਕ ਕੱਲ੍ਹ ਨੂੰ ਪਟਿਆਲੇ ਤੁਹਾਡੇ ਕੋਲੇ ਹੈਗਾ ਮੈਂ। ਆ ਉਂਗਲ ਚੱਕ ਕੈਮਰੇ ਮੂਹਰੇ ਤੋਂ। ਤੇ ਹੋਰ ਦੱਸੋ ਗੱਲਬਾਤ, ਰੈਡੀ ਆ? ਆ ਜਾਓ, ਤੁਹਾਨੂੰ ਖਿਲਾ ਦਈਏ ਸਾਰਿਆਂ ਨੂੰ। ਮਿੱਠਾ ਮੁੱਠਾ ਇਹ ਚ ਪੈ ਗਿਆ। ਐਤਕੀਂ ਮਿੱਠਾ ਘੱਟ ਪਾਇਆ ਯਾਰ, ਪਿਛਲੀ ਵਾਰ ਨਾ ਜ਼ਿਆਦਾ ਮਿੱਠਾ ਪਾ ਲਿਆ ਸੀ ਤੇ ਉਹ ਹੋ ਗਿਆ ਸੀ, ਮਤਲਬ ਆ ਵੀ ਪੈ ਗਿਆ। ਬਸ ਰੋਕ ਦੇ। ਤੇ ਹੁਣ ਬਰਤਨ ਚ ਕੱਢ ਦਾਂਗੇ ਤੇ ਗੈਸ ਕਰਤਾ ਆਪਾਂ ਬੰਦ, ਬਣ ਕੇ ਹੋ ਗਿਆ ਤਿਆਰ। ਤੇ ਆ ਜਾਓ ਹੁਣ ਖਿਲਾ ਦਈਏ ਤੁਹਾਨੂੰ। ਹਾਂਜੀ, ਨਿਕਲ ਗਿਆ ਖੋਆ, ਆ ਜਾਓ ਖਿਲਾ ਦਈਏ। ਤੇ ਮੈਂ ਆਪਦੇ ਵਾਸਤੇ ਥੋੜਾ ਜਿਹਾ ਕੱਚਾ ਰਖਾਇਆ ਯਾਰ। ਤੇ ਹੁਣ ਚਾਹ ਬਣਦੀ ਆ, ਚਾਹ ਪੀ ਕੇ ਟੇਸਟ ਕਰਦੇ ਆ ਕਿ ਮਿੱਠਾ ਕਿਹੋ ਜਿਹਾ ਏ। ਹਾਂਜੀ ਦੋਸਤੋ, ਗਜਰੇਲਾ ਨਿਕਲ ਗਿਆ, ਆ ਜਾਓ ਤੁਹਾਨੂੰ ਵੀ ਖਿਲਾ ਦਈਏ ਮੇਰੇ ਜਿਗਰ ਦੇ ਟੋਟਿਆਂ ਨੂੰ, NRIਆਂ ਨੂੰ, ਇੰਡੀਆ ਪੰਜਾਬ ਵਾਲਿਆਂ ਨੂੰ। ਤੇ ਦੇਖਦੇ ਆ ਕਿ ਮਿੱਠਾ ਕਿੰਨਾ ਕੁ। ਮਿੱਠਾ ਥੋੜਾ ਜਿਹਾ ਜ਼ਿਆਦਾ ਪੈ ਗਿਆ, ਮਤਲਬ ਘੱਟ ਚਾਹੀਦਾ ਸੀ। ਮੰਨ ਲਓ 300 ਗ੍ਰਾਮ ਜੇ ਘੱਟ ਪਾ ਦਿੰਦੇ ਤਾਂ ਜ਼ਿਆਦਾ ਠੀਕ ਹੋ ਜਾਣਾ ਸੀ। ਬਾਕੀ ਠੀਕ ਆ, ਓਕੇ ਆ। ਆਜੋ ਤੁਹਾਨੂੰ ਵੀ ਖਿਲਾ ਦਾਂਗੇ, ਜਦੋਂ ਮਰਜ਼ੀ ਹੁਕਮ ਲਾ ਦਿਓ ਆਵਦੇ ਚਾਚੇ ਨੂੰ। ਓਕੇ। ਹਾਂਜੀ, ਆ ਖੇਤਾਂ 'ਚ ਆ ਗਿਆ ਸੀ ਮੈਂ ਦੂਏ ਪਾਸੇ ਕਣਕ ਦੇਖਣ, ਕਣਕ ਤਾਂ ਠੀਕ ਆ। ਤੇ ਇੱਕ ਯਾਰ ਰੋਟੀ ਪਾਉਣੀ ਸੀਗੀ ਬੇਜ਼ਬਾਨਿਆਂ ਨੂੰ, ਮਤਲਬ ਛੋਟੇ ਕਤੂਰਿਆਂ ਨੂੰ ਰੋਟੀ ਪਾਉਣ ਆਇਆ ਸੀ ਉਹਨਾਂ ਨੂੰ। ਚਲੋ ਪਾਤੀ ਵਿਚਾਰਿਆਂ ਨੂੰ, ਪਾਣੀ ਵੀ ਰੱਖਤਾ। ਬਾਕੀ ਤੁਸੀਂ ਵੀ ਯਾਰ ਜਿੱਥੇ ਕਿਤੇ ਛੋਟੇ ਕਤੂਰੇ ਹੁੰਦੇ ਨੇ, ਪੱਪੀ ਹੁੰਦੇ ਨੇ, ਜ਼ਰੂਰ ਰੋਟੀ ਜਾਂ ਬ੍ਰੈਡ, ਦੁੱਧ ਜੋ ਵੀ ਥੋਤੋਂ ਸਰਦਾ ਏ, ਲੱਸੀ ਜ਼ਰੂਰ ਪਾਇਆ ਕਰੋ ਯਾਰ, ਕਿਉਂਕਿ ਆਹ ਸਾਰੇ ਰੱਬ ਦਾ ਰੂਪ ਨੇ ਯਾਰ, ਠੀਕ ਆ ਨਾ? ਇਹਨਾਂ ਦੀ ਉੱਪਰ ਤੱਕ ਜਾਂਦੀ ਆ, ਪਰਮਾਤਮਾ ਤੱਕ ਗੱਲ ਵਿਚਾਰਿਆਂ ਦੀ, ਬੇਜ਼ਬਾਨਿਆਂ ਦੀ। ਇਸ ਕਰਕੇ ਜਿੰਨਾ ਕੁ ਜੋਗੇ ਸਰਦਾ ਥੋਤੋਂ ਉਨਾ ਕੁ ਕਰ ਦਿਆ ਕਰੋ ਯਾਰ ਵਿਚਾਰਿਆਂ ਦਾ। ਹੋਰ ਦੱਸੋ ਗੱਲਬਾਤ, ਠੀਕ ਹੋ?